Pooja Sangha ਤੇ ਸੁੱਖ ਜੌਹਲ ਦੀ ਜੋੜੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਜੋ ਕਿ ਲਗਾਤਾਰ ਆਪਣੇ ਡਿਵੋਰਸ ਕਰਕੇ ਬਹੁਤ ਜ਼ਿਆਦਾ ਵਾਇਰਲ ਹੋ ਰਹੇ ਸੀ ਤੇ ਉਹਨਾਂ ਦੀਆਂ ਨਿੱਤ ਨਵੀਆਂ ਵੀਡੀਓ ਲੋਕਾਂ ਅੱਗੇ ਆ ਰਹੀਆਂ ਸੀ ਤੇ ਲੋਕ ਵੀ ਸੋਚ ਰਹੇ ਸੀ ਕਿ ਇਹਨਾਂ ਦੇ ਵਿਚਕਾਰ ਕੀ ਹੋਇਆ ਜਿਸ ਕਰਕੇ ਇਹ ਡਿਵੋਰਸ ਡਿਵੋਰਸ ਦੀਆਂ ਗੱਲਾਂ ਕਰਦੇ ਨੇ। ਪਰ ਹੁਣ ਉਹ ਸਾਰੀਆਂ ਗੱਲਾਂ ਸਾਫ਼ ਹੋ ਚੁੱਕੀਆਂ ਨੇ, ਜਿਸ ਕਰਕੇ ਲੋਕ ਵੀ ਬਹੁਤ ਜ਼ਿਆਦਾ ਭੜਕ ਚੁੱਕੇ ਨੇ।
ਹਾਂਜੀ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ Pooja Sangha ਤੇ ਸੁੱਖ ਜੱਸਲ, ਜੋ ਕਿ Pooja Sangha ਦਾ ਤੀਸਰਾ ਹਸਬੈਂਡ ਆ, ਉਸ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੋਂ ਜੋ Pooja Sangha ਦੇ ਨਾਲ ਅਲੱਗ ਹੋਣ ਵਾਲੀ ਵੀਡੀਓ ਪਾਈ ਸੀ, ਉਹ ਹੁਣ ਡਿਲੀਟ ਕਰ ਦਿੱਤੀ ਹੈ ਤੇ ਇੱਕ ਨਵੀਂ ਪੋਸਟ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਸ ਨੇ Pooja Sangha ਦੇ ਨਾਲ ਕਲੈਬ ਕੀਤੀ ਹੈ। ਇਸ ਤੋਂ ਤਾਂ ਇਹੀ ਪਤਾ ਲੱਗਦਾ ਕਿ ਉਹ ਲੋਕਾਂ ਦਾ ਫੁੱਦੂ ਬਣਾ ਰਹੇ ਸੀ ਤੇ ਸਿਰਫ ਵਿਊਆਂ ਦੀ ਖਾਤਰ ਇਹ ਸਭ ਕਰ ਰਹੇ ਸੀ, ਕਿਉਂਕਿ ਲੋਕ ਤਾਂ ਇਹ ਕਹਿ ਰਹੇ ਨੇ ਕਿ ਉਹ ਇੱਕੋ ਘਰ ਦੇ ਵਿੱਚ ਰਹਿ ਰਹੇ ਸੀਗੇ, ਪਰ ਇੱਕ ਕਮਰੇ ਦੇ ਵਿੱਚ ਉਹ ਲਾਈਵ ਹੋ ਕੇ ਵੀਡੀਓ ਪਾ ਦਿੰਦਾ ਸੀ ਤੇ ਦੂਸਰੇ ਕਮਰੇ ਦੇ ਵਿੱਚ Pooja Sangha live ਹੋ ਕੇ ਵੀਡੀਓ ਪਾ ਦਿੰਦੀ ਸੀ। ਤੇ ਉਸ ਤੋਂ ਬਾਅਦ ਲੋਕਾਂ ਨੇ ਉਹਨਾਂ ਦਾ ਲਗਾਤਾਰ ਜਲੂਸ ਕੱਢਣਾ ਸ਼ੁਰੂ ਕਰ ਦਿੱਤਾ ਹੈ। ਕਮੈਂਟਾਂ ਦੇ ਵਿੱਚ ਬਹੁਤ ਸਾਰੀਆਂ ਗਾਲਾਂ ਵੀ ਕੱਢ ਰਹੇ ਨੇ।
ਵਿਊਆਂ ਦੀ ਖਾਤਰ ਲੋਕ ਇੰਨੀ ਬੇਇੱਜ਼ਤੀ ਕਰਵਾ ਸਕਦੇ ਨੇ, ਤਾਂ ਇਹ ਗੱਲ ਅੱਜ ਕਲੀਅਰ ਤਾਂ ਹੋ ਹੀ ਚੁੱਕੀ ਹੈਗੀ। ਬਾਕੀ ਤੁਹਾਡਾ ਕੀ ਵਿਚਾਰ ਆ ਇਹਨਾਂ ਦੇ ਬਾਰੇ, ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਅਪਡੇਟ ਦੇ ਨਾਲ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।